ਤੇ ਤੁਸੀਂ ਇੰਨੀ ਦੂਰੋਂ ਆਏ ਹੋ, ਔਖਾ ਵੀ ਲੱਗ ਰਿਹਾ ਹੋਣਾ ਕਿਤੇ ਨਾ ਕਿਤੇ, ਹੈ ਨਾ?
ਹਾਂਜੀ, ਫਿਰ ਬੱਚਿਆਂ ਪਿੱਛੇ ਕਰਨਾ ਹੀ ਪੈਂਦਾ ਇਹਨਾਂ ਦਾ।
ਹੂੰ
ਇੰਨੀ ਗਰਮੀ 'ਚ ਬੱਚੇ ਵੀ ਆਏ ਹੀ ਨੇ, ਚਲੋ।
ਹੂੰ
ਹਾਂਜੀ।
ਸੁਪਨਾ ਸੀ ਜਾਣਾ ਕਿ ਤੁਹਾਡਾ ਸੁਪਨਾ ਸੀ?
ਨਹੀਂ, ਵੈਸੇ ਤਾਂ ਸੁਪਨਾ ਦਾ ਟੀਚਰ ਬਣਦਾ, ਬੀ ਏ ਬੀ ਐਡ ਐਮ ਏ ਆ, ਟੈਟ ਵੀ ਕਲੀਅਰ ਆ, ਪਰ ਸਰਕਾਰ ਨੌਕਰੀਆਂ ਕੱਢੇ ਟੈਟ ਦੀਆਂ ਤੇ ਸਬਜੈਕਟ ਟੈਸਟ ਦੀਆਂ, ਫੇਰ ਹੀ ਨਾ ਕਿ ਬੱਚਾ ਉਧਰ ਧਿਆਨ ਦੇਵੇ।
ਅੱਛਾ ਜੀ। ਅੱਛਾ। ਅੱਛਾ। ਹੂੰ ਹੂੰ
ਸਰਕਾਰ ਨੌਕਰੀ ਨਹੀਂ ਕੱਢ ਰਹੀ। ਬੀ ਏ ਬੀਐਡ ਐਮ ਏ ਤੇ ਨੇ ਟੈਟ ਵੀ ਕਲੀਅਰ, ਪਰ ਨਾ ਨੌਕਰੀ ਨਹੀਂ ਕੱਢਦੀ।
ਹੂੰ ਬਿਲਕੁਲ।
ਹੁਣ ਪੁਲਿਸ ਵਾਲਿਆਂ ਪਰ ਧਿਆਨ ਦਿੱਤਾ।
ਅੱਛਾ, ਵੀ ਮਤਲਬ ਚਲੋ ਕੁਛ ਤਾਂ ਮਿਲੇ ਨਾ ਨਾਲੋਂ।
ਕੁਛ ਤਾਂ ਮਿਲੇ, ਇੱਧਰੋਂ ਨਹੀਂ ਤੇ ਉੱਧਰ ਹੀ ਮਿਲੇ।
ਕਹਿੰਦੇ ਨਾ ਕਿ ਪੁਲਿਸ ਦੇ ਵਿੱਚ ਕੁੜੀਆਂ ਨੂੰ ਥੋੜਾ ਜਿਹਾ ਡਰਦੇ ਆ ਭੇਜਣ ਵਾਸਤੇ ਮਾਪਿਓ, ਤੁਸੀਂ ਇੰਨੀ ਹਿੰਮਤ ਹੌਸਲਾ ਕੀਤਾ ਵੀ ਮਤਲਬ ਤੁਸੀਂ ਐਗਰੀ ਕਰ ਗਏ ਉਹਨੂੰ, ਹਨਾ?
ਨਹੀਂ, ਹੁਣ ਤਾਂ ਡਰ ਕਿਹੜਾ ਜੀ, ਹੁਣ ਜ਼ਮਾਨਾ ਹੀ ਤਾਂ ਜਿਹੜਾ ਅੱਗੇ ਪੜੂਗਾ ਉਹ ਅੱਗੇ ਆਊਗਾ ਜੀ।
ਹੂੰ ਹੂੰ ਸਤਿ ਸ਼੍ਰੀ ਅਕਾਲ ਬਾਪੂ ਜੀ, ਕਿੱਥੋਂ ਆਏ ਹੋ ਤੁਸੀਂ?
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਜੀ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਏ।
ਅੱਛਾ, ਅੱਗੇ ਨੂੰ ਆ ਜਾਓ। ਅੱਛਾ, ਕਿਵੇਂ ਪੇਪਰ ਕਿਹਨੂੰ ਦਵਾਉਣ ਆਏ ਸੀਗੇ?
ਹਾਂਜੀ, ਆਪਣੀ ਬੇਟੀ ਨੂੰ।
ਅੱਛਾ ਅੱਛਾ ਅੱਛਾ, ਫਿਰੋਜ਼ਪੁਰ ਤੋਂ ਆਏ ਇੱਥੇ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਕਿਵੇਂ ਲੱਗਦਾ, ਕਿੰਨੀਆਂ ਕੁ ਉਮੀਦਾਂ ਨੇ ਜੀ?
ਉਮੀਦਾਂ ਦਾ ਹੁਣ ਕੀ ਕਹਿ ਸਕਦੇ ਹਾਂ, ਉਮੀਦਾਂ ਦਾ ਕੀ ਕਹਿ ਸਕਦੇ ਜੀ ਹੁਣ ਇਹਨਾਂ ਬਾਰੇ।
ਹੂੰ ਹੂੰ ਕੀ ਹੁੰਦਾ ਨਾ, ਇੱਕ ਪਿਓ ਨੂੰ ਤਾਂ ਬਹੁਤ ਉਮੀਦ ਹੁੰਦੀ, ਖਾਸ ਕਰਕੇ ਤੁਸੀਂ ਆਪਣੀ ਧੀ ਨੂੰ ਮੌਕਾ ਦੇ ਰਹੇ ਹੋ, ਇਹ ਬਹੁਤ ਹੀ ਵੱਡੀ ਗੱਲ ਹੈ, ਕਿਉਂਕਿ ਕਹਿੰਦੇ ਨਾ ਕਿ ਪੁਲਿਸ ਦੇ ਵਿੱਚ ਕੁੜੀਆਂ ਨੂੰ ਥੋੜਾ ਜਿਹਾ ਡਰਦੇ ਆ ਭੇਜਣ ਵਾਸਤੇ ਮਾਪਿਓ, ਤੁਸੀਂ ਇੰਨੀ ਹਿੰਮਤ ਹੌਸਲਾ ਕੀਤਾ ਵੀ ਮਤਲਬ ਤੁਸੀਂ ਐਗਰੀ ਕਰ ਗਏ ਉਹਨੂੰ, ਹਨਾ?
ਹਾਂਜੀ। ਨਹੀਂ, ਹੁਣ ਤਾਂ ਡਰ ਕਿਹੜਾ ਜੀ, ਹੁਣ ਜ਼ਮਾਨਾ ਹੀ ਤਾਂ ਜਿਹੜਾ ਅੱਗੇ ਪੜੂਗਾ ਉਹ ਅੱਗੇ ਆਊਗਾ ਜੀ।
ਹੂੰ ਹੂੰ ਬਿਲਕੁਲ।
ਹਾਂਜੀ ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਮੋਗੇ ਤੋਂ।
ਅੱਛਾ, ਕਿਹਨੂੰ ਲੈ ਕੇ ਆਏ ਹੋ ਨਾਲ?
ਬੇਟੇ ਨੂੰ।
ਅੱਛਾ, ਬੇਟੇ ਨੂੰ ਪੁਲਿਸ ਚਲਾਉਣਾ।
ਹਾਂਜੀ।
ਅੱਛਾ, ਮਾਂ ਦਾ ਵੀ ਬਹੁਤ ਯੋਗਦਾਨ ਹੁੰਦਾ ਹੈ, ਹਨਾ?
ਹਾਂਜੀ ਹਾਂਜੀ, ਹੁੰਦਾ ਹੀ ਹੈ।
ਕਿੰਨੇ ਕੁ ਕਿੰਨਾ ਕੁ ਸਟਰਗਲ ਰਿਹਾ ਤੁਹਾਡਾ ਆਪਣੇ ਬੱਚੇ ਨੂੰ ਪੇਪਰ ਦੀ ਤਿਆਰੀ ਕਰਾਉਣ ਪਿੱਛੇ?
ਦੇਖੋ ਹੁਣ ਜੋ ਪੇਪਰ ਜਦੋਂ ਵੀ ਆਉਂਦੇ ਨੇ, ਕਰਾਈ ਦੇ ਨੇ ਅਗਾਂਹ ਹੁਣ ਦੇਖੋ।
ਹੂੰ
ਹੋਰ।
ਠੀਕ ਹੈ, ਤੇ ਤੁਹਾਨੂੰ ਸੁਪਨਾ ਹੈ ਕਿ ਤੁਹਾਡੇ ਬੱਚੇ ਦੇ ਵਰਦੀ ਪਾਈ ਹੋਵੇ ਹੈ?
ਹਾਂਜੀ।
ਅੱਛਾ, ਠੀਕ ਹੈ। ਸੋ ਕਈ ਵਾਰ ਮਾਂ-ਬਾਪ ਨਾ ਜਿਹੜੇ ਅ, ਆਪਣੇ ਅੱਖੀਂ ਆਪਣੇ ਅ, ਸੁਪਨੇ ਵੇਖਦੇ ਨੇ ਕਿ ਜਿਹੜੇ ਉਹ ਜ਼ਿੰਦਗੀ 'ਚ ਨਹੀਂ ਕਰ ਪਾਏ, ਤੇ ਉਹਨਾਂ ਦੇ ਬੱਚੇ ਉਹ ਚੀਜ਼ ਕਰ ਲੈਣ, ਹਨਾ?
ਹਾਂਜੀ।
ਤੇ ਤੁਸੀਂ ਇੰਨੀ ਦੂਰੋਂ ਆਏ ਹੋ, ਔਖਾ ਵੀ ਲੱਗ ਰਿਹਾ ਹੋਣਾ ਕਿਤੇ ਨਾ ਕਿਤੇ, ਹਨਾ?
ਹਾਂਜੀ ਹਾਂਜੀ। ਹਾਂਜੀ, ਫਿਰ ਬੱਚਿਆਂ ਪਿੱਛੇ ਕਰਨਾ ਹੀ ਪੈਂਦਾ ਇਹਨਾਂ ਦਾ।
ਹੂੰ
ਇੰਨੀ ਗਰਮੀ 'ਚ ਬੱਚੇ ਵੀ ਆਏ ਹੀ ਨੇ, ਚਲੋ।
ਹੂੰ
ਹਾਂਜੀ।
ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਬਲਬੀਰ ਸਿੰਘ, ਅੰਮ੍ਰਿਤਸਰ ਤੋਂ।
ਕਿੱਥੋਂ ਆਏ ਹੋ? ਅੰਮ੍ਰਿਤਸਰ ਤੋਂ ਇੱਥੇ ਆਏ ਹੋ ਹੈ, ਮਾਝੇ ਤੋਂ ਦੁਆਬੇ 'ਚ ਹੈ।
ਹਾਂਜੀ।
ਠੀਕ ਹੈ, ਤੇ ਕਿਹਨੂੰ ਲੈ ਕੇ ਆਏ ਹੋ ਜੀ ਪੇਪਰ ਤੋਂ?
ਬੇਟੀ ਨੂੰ।
ਅੱਛਾ, ਬੇਟੀ ਨੂੰ। ਮੈਂ ਬਹੁਤ ਇਹ ਚੀਜ਼ ਵੇਖੀ ਵੀ ਅੱਜ ਕੱਲ੍ਹ ਕੁੜੀਆਂ ਬਹੁਤ ਅੱਗੇ ਵਧ ਰਹੀਆਂ ਵੀ punjabpolice 'ਚ ਜਾ ਰਹੀਆਂ ਨੇਗੀਆਂ। ਤੁਹਾਡੀ ਬੇਟੀ ਦਾ ਸੁਪਨਾ ਸੀ ਜਾਣਾ ਕਿ ਤੁਹਾਡਾ ਸੁਪਨਾ ਸੀ?
ਨਹੀਂ, ਵੈਸੇ ਤਾਂ ਸੁਪਨਾ ਦਾ ਟੀਚਰ ਬਣਦਾ, ਬੀ ਏ ਬੀਐਡ ਐਮ ਏ ਆ, ਟੈਟ ਵੀ ਕਲੀਅਰ ਆ, ਪਰ ਸਰਕਾਰ ਨੌਕਰੀਆਂ ਕੱਢੇ ਟੈਟ ਦੀਆਂ ਤੇ ਸਬਜੈਕਟ ਟੈਸਟ ਦੀਆਂ, ਫੇਰ ਹੀ ਨਾ ਕਿ ਬੱਚਾ ਉਧਰ ਧਿਆਨ ਦੇਵੇ।
ਅੱਛਾ ਜੀ। ਅੱਛਾ। ਅੱਛਾ। ਹੂੰ ਹੂੰ
ਸਰਕਾਰ ਨੌਕਰੀ ਨਹੀਂ ਕੱਢ ਰਹੀ। ਬੀ ਏ ਬੀਐਡ ਐਮ ਏ ਤੇ ਨੇ ਟੈਟ ਵੀ ਕਲੀਅਰ, ਪਰ ਨਾ ਨੌਕਰੀ ਨਹੀਂ ਕੱਢਦੀ।
ਹੂੰ ਬਿਲਕੁਲ।
ਹੁਣ ਪੁਲਿਸ ਵਾਲਿਆਂ ਪਰ ਧਿਆਨ ਦਿੱਤਾ।
ਅੱਛਾ, ਵੀ ਮਤਲਬ ਚਲੋ ਕੁਛ ਤਾਂ ਮਿਲੇ ਨਾ ਨਾਲੋਂ।
ਕੁਛ ਤਾਂ ਮਿਲੇ, ਇੱਧਰੋਂ ਨਹੀਂ ਤੇ ਉੱਧਰ ਹੀ ਮਿਲੇ।
ਅੱਛਾ, ਠੀਕ ਹੈ।
ਹਾਂਜੀ।
ਨਹੀਂ ਮਤਲਬ ਕਿਤੇ ਨਾ ਕਿਤੇ ਅ, ਤੁਹਾਨੂੰ ਲੱਗਦਾ ਪ੍ਰੋਫੈਸ਼ਨ ਦੀ ਜੇ ਆਪਾਂ ਗੱਲ ਕਰੀਏ, ਪੁਲਿਸ ਪ੍ਰੋਫੈਸ਼ਨ ਨੂੰ ਕਿਵੇਂ ਦੇਖਦੇ ਹੋਗੇ ਤੁਸੀਂ?
ਪੁਲਿਸ ਵਾਲੇ ਨੇ ਮਤਲਬ ਨੌਕਰੀਆਂ ਸਰਕਾਰ ਨਹੀਂ ਨਾ ਕਰਦੀ, ਤਾਂ ਕਰਕੇ ਇਸ ਇਸ ਲਾਈਨ ਵੱਲ ਆਪਾਂ ਆਏ ਹਾਂ।
ਮਜਬੂਰੀ ਬਣ ਗਈ ਹੈ।
ਮਜਬੂਰੀ ਬਣ ਗਈ।
ਹੂੰ ਅੱਛਾ, ਤੁਸੀਂ ਕੀ ਕਰਦੇ ਹੋ?
ਹਾਂਜੀ। ਮੈਂ ਏਸੀ ਦਾ ਕੰਮ ਕਰਦਾ।
ਅੱਛਾ ਅੱਛਾ, ਤੇ ਇੰਨੀ ਦੂਰੋਂ ਆਪਣੀ ਬੇਟੀ ਨੂੰ ਲੈ ਕੇ ਆਏ ਹੋ, ਹਨਾ?
ਹਾਂਜੀ ਹਾਂਜੀ।
ਹੂੰ ਬਹੁਤ ਐਫਰਟ ਰਹੇ ਹੋਣਗੇ ਤੁਹਾਡੇ ਉਹਨਾਂ ਪਿੱਛੇ।
ਬਿਲਕੁਲ ਜੀ, ਬਿਲਕੁਲ।
ਹੂੰ ਦੇਖੋ ਕਿੰਨਾ ਅ, ਚੰਗਾ ਲੱਗਦਾ ਨਾ ਜਦੋਂ ਮਾਂ-ਬਾਪ ਸਾਥ ਦਿੰਦੇ ਆ ਔਰ ਨਾਲ ਖੜਦੇ ਆ, ਤੇ ਹੁਣੇ-ਹੁਣੇ ਮੈਂ ਦੇਖਿਆ ਕਿ ਬੱਚੇ ਪੇਪਰ ਦੇਣ ਗਏ ਹੋਏ ਨੇਗੇ।
ਹਾਂ।